ਬੇਟੇ ਦਾ ਕੀ ਨਾਂ ਹੈ?
ਗੁਰਲਾਲ ਸਿੰਘ।
ਕੀ ਗੱਲਬਾਤ ਹੋਈ ਹੈ?
ਕੋਈ ਗੱਲਬਾਤ ਨਹੀਂ, 5 ਵਜੇ ਗਿਆ, ਹੈਪੀ ਬਰਥਡੇ ਤੇ ਗਿਆ। ਕੋਈ ਲੜਿਆ ਨਹੀਂ, ਕੋਈ ਝਗੜਿਆ ਨਹੀਂ। ਕਹੀਂ ਹੋਇਆ ਕੇ ਗਿਆ ਮੈਂ ਹੈਪੀ ਬਰਥਡੇ ਤੇ ਚੱਲਿਆ ਬਸ, ਮੁੜ ਕੇ ਵਾਪਸ ਹੱਸਦਾ ਖੇਡਦਾ ਗਿਆ, ਮੁੜ ਕੇ ਵਾਪਸ ਨਹੀਂ ਆਇਆ।
ਹੱਸਦਾ ਖੇਡਦਾ ਗਿਆ।
ਕਿਹਦੇ ਬਰਥਡੇ ਤੇ ਗਿਆ, ਦੱਸਿਆ ਨਹੀਂ ਕੁਛ?
ਨਾ, ਕੁਛ ਨਹੀਂ ਦੱਸ ਕੇ ਗਿਆ ਸਾਨੂੰ।
ਨਹੀਂ, ਪਹਿਲਾਂ ਵੀ ਜਾਂਦਾ ਕਦੇ?
ਹਾਂਜੀ, ਜਦੋਂ ਪਹਿਲਾਂ ਵੀ ਜਾਂਦਾ ਸੀ, ਆ ਜਾਂਦਾ ਸੀ ਵਾਪਸ, ਮੁੜ ਕੇ ਹੁਣ ਨਹੀਂ, ਐਰਕਾ ਨਹੀਂ ਆਇਆ।
ਕੀ ਕੋਈ ਲੱਗਦਾ ਨਹੀਂ ਕਿਸੇ ਨੇ ਕੋਈ ਅਗਵਾ ਕਰ ਲਿਆ ਹੋਵੇ ਜਾਂ ਕੋਈ ਲੈ ਗਿਆ ਹੋਵੇ ਕੁਛ?
ਨਾ ਨਾ, ਹੈ ਨਹੀਂ ਗੱਲ।
ਨਾ ਨਾ, ਕੋਈ ਬਾਤ ਨਹੀਂ ਹੋਈ। ਇਹ ਤੁਹਾਨੂੰ ਪਤਾ ਨਹੀਂ, ਮਹਾਰਾਜ ਜਾਣਦਾ ਵੀ ਕੀ ਹੋਇਆ ਕੀ ਨਹੀਂ, ਇਹ ਤੇ ਹੁਣ ਪਰਮਾਤਮਾ ਹੀ ਜਾਣੇਗਾ।
ਕਿੱਦਣ
ਕੋਈ ਲੈਣ ਦੇਣ ਤੇ ਨਹੀਂ ਹੈਗਾ ਕਿਸੇ ਨਾਲ?
ਨਾ ਨਾ, ਸਾਡਾ ਵੈਰ ਵਿਰੋਧ ਕਿਸੇ ਨਾਲ ਹੈ ਨਹੀਂ।
ਨਾ ਨਾ ਨਾ।
ਕਿੱਦਣ, ਕਿੰਨੇ ਤਰੀਕ ਦਾ ਗਿਆ ਹੈ?
ਇਹੋ ਜੋ ਤੁਹਾਨੂੰ ਪਹਿਲਾਂ ਦੱਸਿਆ।
ਕਿੰਨੇ ਦਿਨ ਹੋ ਗਏ ਅੱਜ?
21 ਦਿਨ, 18 ਤਰੀਕ ਦਾ ਗਿਆ ਜੋ।
ਅੱਛਾ।
ਜੀ, ਵੀਰਵਾਰ ਸ਼ਾਮਾਂ ਨੂੰ ਗਿਆ 5 ਵਜੇ।
ਵੀਰਵਾਰ ਰਾਤ ਨੂੰ, ਵੀਰਵਾਰ।
ਦਰਖਾਸਤ ਦਿੱਤੀ ਕੋਈ ਪੁਲਿਸ ਨੂੰ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਆ?
ਕੋਈ
ਕੋਈ ਨਹੀਂ ਮੰਗ, ਸਾਡਾ ਪੁੱਤ ਹੀ ਲੱਭ ਜੇ।
ਕੀ ਮੰਗ ਕਰਦੇ ਜੀ?
ਹਾਂਜੀ, ਕੀ ਮੰਗ ਕਰਦੇ ਆ?
ਜੋ ਸਰਦਾ ਦੇਵਾਂਗੇ, ਸਾਡਾ ਪੁੱਤ ਵਾਪਸ ਚਾਹੀਦਾ ਬਸ।
ਉਧਰ ਵੇ ਕੀ ਭਰਾ ਦਾ ਕੀ ਨਾਂ, ਕੀ ਗੱਲ
ਹਾਂਜੀ ਵੀਰ ਜੀ, ਕੀ ਨਾਂ ਆ ਤੁਹਾਡਾ ਤੇ?
ਸ਼ਮਸ਼ੇਰ ਸਿੰਘ ਨਾਮ, ਭਰਾ ਦਾ ਗੁਰਲਾਲ ਸਿੰਘ।
ਕੀ ਗੱਲ ਹੋਈ ਹੈ?
ਹਾਂਜੀ, ਕੀ ਗੱਲ ਹੋਈ?
ਹਾਂਜੀ।
ਕੀ ਗੱਲਬਾਤ ਹੋਈ ਹੈ ਸਰ?
ਗੱਲਬਾਤ ਕੁਛ ਨਹੀਂ, ਮੈਂ ਤੇ ਦੁਕਾਨ 'ਤੇ ਕੰਮ ਕਰਦਾ ਕਾਰਾਂ ਦਾ, ਅਤੇ ਮੈਂ ਰੋਟੀ ਖਾਣ ਆਇਆ ਦੁਪਹਿਰੇ 3 ਵਜੇ ਅਤੇ ਇੱਥੇ ਉਦੋਂ ਇੱਥੇ ਸੀ ਅਤੇ ਕੋਟੀ ਪਾ ਕੇ ਚਲ ਗਏ ਆ, ਕੋਟੀ ਪਾ ਕੇ ਚਲ ਗਏ। ਬਾਅਦ 'ਚੋਂ ਮੈਂ ਰੋਟੀ ਖਾ ਕੇ ਚਲ ਗਿਆ। ਬਾਅਦ 'ਚੋਂ ਇਹਨਾਂ ਨੂੰ ਸ਼ਾਮੀ ਆਣ ਕੇ ਮੈਂ ਪੁੱਛਿਆ ਵੀ ਛੋਟਾ ਕਿੱਥੇ ਗਿਆ? ਉਹ ਕਹਿੰਦੇ ਵੀ ਉਹ ਜਨਮਦਿਨ ਦੀ ਪਾਰਟੀ 'ਤੇ ਗਿਆ ਆ। ਅਤੇ ਬਸ ਉਸ ਦਿਨ ਤੋਂ ਅਸੀਂ ਇਹ ਕਹਿੰਦੇ ਵੀ ਆ ਜਾਊਗਾ, ਕੁਛ ਨਹੀਂ ਹੁੰਦਾ। ਬਾਅਦ 'ਚ ਨਾ ਕਿਸੇ ਨੂੰ ਕੁਛ ਦੱਸ ਕੇ ਗਿਆ। ਅਸੀਂ ਬੜਾ ਲੱਭਿਆ ਉਹਨੂੰ, ਬੜੀ ਦੂਰ ਤੱਕ ਫਿਰ ਕੇ ਆਏ ਅਸੀਂ, ਤਰਨ ਤਾਰਨ ਤੱਕ ਹੋ ਆਏ ਹਾਂ ਅਸੀਂ, ਗੁਰਦੁਆਰਿਆਂ ਸਾਰੇ ਕਿਤੇ ਵੇਖ ਆਏ, ਪਰ ਨਹੀਂ ਨਾ ਕੋਈ ਅਤਾ ਪਤਾ, ਫੋਨ ਨੰਬਰ ਵੀ ਬੰਦ ਆਉਣ ਡਿਆ ਉਹਦਾ। ਬਸ ਮੇਰੇ ਨਾਲ ਇਹੋ ਗੱਲ ਹੋਈ, ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਕੋਈ ਸ਼ੱਕ ਹੈਗਾ ਕਿਸੇ ਤੇ?
ਨਹੀਂ, ਸ਼ੱਕ ਨਹੀਂ ਕਿਸੇ 'ਤੇ ਹੈਗਾ, ਕਿਉਂਕਿ ਨਾ ਤਾਂ ਸਾਡਾ ਕਿਸੇ ਨਾਲ ਵੈਰ ਆ, ਅਸੀਂ ਕੰਮ ਕਾਰ ਵਾਲੇ ਬੰਦੇ ਹਾਂ ਵੀ ਮੈਂ ਸਾਰੀ ਦਿਹਾੜੀ ਦੁਕਾਨ 'ਤੇ ਰਹਿੰਦਾ ਅਤੇ ਬਾਕੀ ਉਹ ਇੱਥੇ ਘਰ ਦਾ ਹੀ ਕੰਮ ਕਰਦਾ ਡੈਡੀ ਨਾਲ।
ਕਿਸੇ ਨਾਲ ਤੁਹਾਨੂੰ ਤੁਹਾਡਾ ਭਰਾ ਆ ਕਿ ਤੁਹਾਨੂੰ ਦੱਸਿਆ ਵੀ ਕਿਸੇ ਨਾਲ ਪ੍ਰੇਮ ਸੰਬੰਧ ਹੋਣ ਉਹਦੇ ਕਿਸੇ ਨਾਲ, ਕਿਸੇ ਨਾਲ, ਲੜਕੀ ਨਾਲ ਜਾਂ ਕਿਸੇ ਨਾਲ?
ਨਹੀਂ, ਕੋਈ ਨਹੀਂ।
ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਆ ਅਤੇ ਬਾਕੀ ਉਹ ਕੋਈ ਅਤਾ ਪਤਾ ਹੀ ਨਹੀਂ ਚੱਲਿਆ ਤੇ ਸਾਨੂੰ।
ਕੀ ਕਹਿੰਦੀ ਪੁਲਿਸ? ਪੁਲਿਸ ਨੂੰ ਮਿਲੇ?
ਨਹੀਂ, ਉਹਨਾਂ ਨੇ ਦੱਸਿਆ ਨਹੀਂ ਕੱਖ ਵੀ ਨਹੀਂ ਕਿਹਾ।
ਹਾਂਜੀ।
ਹਾਂਜੀ, ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਆ ਵੀ ਸਾਡਾ ਭਰਾ ਲੱਭਿਆ ਜਾਵੇ ਜਿੰਨੀ ਜਲਦੀ ਹੋ ਸਕਦਾ ਆ, ਵੀ ਅਸੀਂ ਬੜੇ ਦਿਨਾਂ ਤੋਂ ਖੱਜਲ ਖਰਾਬ ਹੁੰਦੇ। ਮੈਂ ਵੀ ਹੁਣ ਕੰਮ ਕਾਰ ਵਾਲਾ ਬੰਦਾ, ਇਹ ਵੀ ਕੰਮ ਕਾਰ ਵਾਲੇ ਬੰਦੇ, ਦੁਖੀ ਆ ਸਾਰੇ। ਬਾਕੀ ਜੋ ਲੱਭਿਆ ਜਾਊਗਾ ਤੇ ਵੀ।